ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪਣੀ ਇੱਕ ਕਵਿਤਾ ਨਾਲ ਤੁਹਾਡੀ ਸਾਂਝ ਪਵਾ ਰਿਹਾ ਹੈ। ਗੁਰੂ ਪਿਆਰਿਓ, ਕਵਿਤਾ ਜਿਸ ਤਰ੍ਹਾਂ ਤੁਸੀਂ ਲਿਖੀ ਹੋਈ ਦੇਖ ਹੀ ਰਹੇ ਹੋ, ਪਰ ਮੈਂ ਬੋਲ ਕੇ ਵੀ ਸੁਣਾ ਦਿੰਦਾ। ਇਹ ਕਵਿਤਾ 2022 ਦੇ 7ਵੇਂ ਮਹੀਨੇ ਵਿੱਚ ਲਿਖੀ ਗਈ ਸੀ। ਕਵਿਤਾ ਹੈ: ਆ ਜਾ ਤੇਰਾ ਆਉਣ ਵੇ ਸੱਜਣਾ, ਅੱਖਾਂ ਹਾੜੇ ਪਾਉਣ, ਚੁੱਕ ਚੁਬਾਰਿਓਂ ਡਾਉਣ ਵੇ ਆਪਣਾ, ਸੁਣ ਪੀੜਾਂ ਦਾ ਗਾਉਣ। ਆ ਜਾ ਤੇਰਾ ਆਉਣ ਵੇ ਸੱਜਣਾ, ਅੱਖਾਂ ਹਾੜੇ ਪਾਉਣ, ਚੁੱਕ ਚੁਬਾਰਿਓਂ ਡਾਉਣ ਵੇ ਆਪਣਾ, ਸੁਣ ਪੀੜਾਂ ਦਾ ਗਾਉਣ। ਜਨਮ ਜਨਮ ਦਾ ਭੌਣ ਵੇ ਕੱਟਣਾ, ਮੁੜ ਦੁੱਖ ਸੁੱਖ ਦਾ ਪਾਉਣ। ਜਨਮ ਜਨਮ ਦਾ ਭੌਣ ਵੇ ਕੱਟਣਾ, ਮੁੜ ਦੁੱਖ ਸੁੱਖ ਦਾ ਰੋਣ। ਆ ਜਾ ਤੇਰਾ ਆਉਣ ਵੇ ਸੱਜਣਾ, ਅੱਖਾਂ ਹਾੜੇ ਪਾਉਣ। ਧੰਨਵਾਦ। ਹੁਣ ਆ ਮੁੜ ਯਾਰ ਪਿਆਰਿਆ, ਤੇਰੀਆਂ ਯਾਦਾਂ ਤੋਂ ਮੈਂ ਹਾਰਿਆ। ਭੋਰ ਆਥਣੇ ਤੈਂ ਦਾ ਚੇਤਾ, ਵਿਛੜਿਓਂ ਹੋਰ ਵੀ ਆ ਰਿਹਾ। ਹੁਣ ਆ ਮੁੜ ਯਾਰ ਪਿਆਰਿਆ। ਧੰਨਵਾਦ। ਕੌਣ ਮਨਾਵੇ ਸੁੱਖ ਦੀਆਂ ਖੁਸ਼ੀਆਂ, ਕੌਣ ਕਹੇ ਕੋਈ ਦੁੱਖ ਨਹੀਂ। ਕੌਣ ਮਨਾਵੇ ਸੁੱਖ ਦੀਆਂ ਖੁਸ਼ੀਆਂ, ਕੌਣ ਕਹੇ ਕੋਈ ਦੁੱਖ ਨਹੀਂ। ਕੌਣ ਕਹੇ ਮੈਂ ਕੁਝ ਨਾ ਮੰਗਾਂ, ਕੌਣ ਕਹੇ ਮੈਨੂੰ ਭੁੱਖ ਨਹੀਂ। ਕੌਣ ਮਨਾਵੇ ਸੁੱਖ ਦੀਆਂ ਖੁਸ਼ੀਆਂ, ਕੌਣ ਕਹੇ ਕੋਈ ਦੁੱਖ ਨਹੀਂ। ਧੰਨਵਾਦ।